ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਕਿਸਾਨ ਵੀਰ ਜਿਹੜੇ ਸਬਜ਼ੀ ਬੀਜਦੇ ਨੇ, ਉਹਨਾਂ ਵਾਸਤੇ ਛੋਟੇ ਟਰੈਕਟਰ ਲੈ ਕੇ ਆ ਗਏ ਦੋਸਤੋ। ਇਹ ਟਰੈਕਟਰ ਦੇ ਵਿੱਚ ਬਹੁਤ ਵਧੀਆ ਤੇ ਖੂਬੀਆਂ ਬਹੁਤ ਨੇ ਦੋਸਤੋ। ਜਿਵੇਂ ਮਰਜ਼ੀ ਇਹਨੂੰ ਐਡਜਸਟਮੈਂਟ ਕਰ ਲਓ, ਛੋਟਾ ਵੱਡਾ ਜੋ ਵੀ ਤੁਸੀਂ ਕਰਨਾ ਕੰਮ ਚਾਹੁੰਦੇ ਹੋ ਇਹਦੇ ਨਾਲ, ਉਹ ਤੁਸੀਂ ਕਰ ਸਕਦੇ ਹੋ ਦੋਸਤੋ। ਢਿੱਲੋਂ ਪਾਵਰ ਵਾਲੇ ਨੇ, ਇਹਨਾਂ ਨੇ ਸਟਾਲ ਲਾਈ ਵੀ ਆ ਰਾਜਪੁਰੇ ਦੋਸਤੋ। ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਆ, ਬਾਈ ਜੀ ਦਾ ਸਕਰੀਨ ਤੇ ਨੰਬਰ ਆ, ਬਾਈ ਜੀ ਨਾਲ ਤੁਸੀਂ ਸਾਰੀ ਗੱਲਬਾਤ ਕਰ ਸਕਦੇ ਹੋ ਦੋਸਤੋ। ਉਸ ਤੋਂ ਬਾਅਦ ਜੋ ਵੀ ਤੁਸੀਂ ਸਾਹਮਣੇ ਰੂਟਾਵੀਟਰ ਦੇਖ ਰਹੇ ਹੋ ਦੋਸਤੋ, ਵੱਡੇ ਵੱਡੇ, ਬਹੁਤ ਵਧੀਆ ਤੇ ਵੱਡੇ ਵੱਡੇ ਰੂਟਾਵੀਟਰ ਉਰੇ ਲੱਗੇ ਹੋਏ ਨੇ ਤੇ ਇਹਨਾਂ ਦੇ ਉੱਪਰ ਵੀ ਦੋਸਤੋ 5-5 ਹਜ਼ਾਰ ਰੁਪਿਆ ਡਿਸਕਾਊਂਟ ਚੱਲ ਰਿਹਾ। ਮੇਲੇ ਕਰਕੇ 5-5 ਹਜ਼ਾਰ ਰੁਪਿਆ ਡਿਸਕਾਊਂਟ ਚੱਲ ਰਿਹਾ, ਭਾਰੀ ਡਿਸਕਾਊਂਟ ਆ ਕਿਸਾਨ ਮੇਲੇ ਤੇ। ਜੇ ਕੋਈ ਸੰਦ ਖਰੀਦਣਾ ਚਾਹੁੰਦਾ ਖੇਤੀਬਾੜੀ ਦੇ ਸੰਬੰਧਿਤ, ਤਾਂ ਤੁਸੀਂ ਰਾਜਪੁਰੇ ਕਿਸਾਨ ਮੇਲੇ 'ਚ ਪਹੁੰਚੋ। ਪਹੁੰਚ ਕੇ ਉੱਥੇ ਜਿਵੇਂ ਟਰੈਕਟਰ ਨੇ, ਹੋਰ ਵੀ ਸੰਦ ਨੇ, ਉਹਨਾਂ ਦੇ ਉੱਪਰ ਬਹੁਤ ਭਾਰੀ ਡਿਸਕਾਊਂਟ ਚੱਲ ਰਿਹਾ। ਧੰਨਵਾਦ।